ਜਿਹੜਾ ਬੱਚਾ ਹੈਂਡਓਵਰ ਕੀਤਾ।
ਇਹ ਜੀ ਸ਼ਿਵਮ ਸਨ of ਹੈਗਾ ਰਵਿੰਦਰ, ਵਾਸੀ ਇਸਲਾਮਗੰਜ, ਲੁਧਿਆਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਸਟੇਸ਼ਨ ਤੋਂ ਇੱਧਰ ਤੁਰਿਆ ਆਉਂਦਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਂਦਾ। ਇਹਦੋਂ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਲੁਧਿਆਣੇ ਆ ਆਪਣਾ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੀ WhatsApp ਤੇ ਇਹਦਾ ਹੁਲੀਆ ਵਗੈਰਾ ਸਾਰਾ ਕੁਝ ਫੋਟੋ ਪਾਈ ਤੇ ਉਹਨਾਂ ਦੇ ਪਤਾ ਲੱਗਣ ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ। ਇਹਦੇ ਵਾਰਸਾਂ ਨੂੰ ਬਬਲੂ ਇਹਦੇ ਚਾਚਾ ਤੇ ਇਹਦੇ ਮਾਮੇ ਦਾ ਲੜਕਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੂੰ।
ਕਿੰਨੇ ਕੁ ਸਾਲ ਦਾ ਬੱਚਾ, ਕਿਹੜੀ ਕਲਾਸ 'ਚ?
ਇਹ ਬੱਚਾ ਹੈਗਾ 10-11 ਸਾਲ ਦਾ, ਤੀਜੀ ਜਮਾਤ ਚ ਪੜ੍ਹਦਾ, ਮਲਟੀਪਰਪਜ਼ ਸਕੂਲ ਲੁਧਿਆਣਾ।
ਤੇ ਕੀ ਕਾਰਨ ਰਿਹਾ ਘਰ ਦਾ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ, ਕਿਉਂ ਭੱਜਿਆ ਸੀ ਇਹ ਘਰੋਂ?
ਇਹ ਤਾਂ ਬਸ ਆਪਣੀ ਜਿਹੜੀ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਸੇਫ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਇੱਥੇ ਬਹਿ ਕੇ ਇੱਥੇ ਆ ਗਿਆ ਸੀ, ਇਹ ਸਰਹੰਦ ਉਤਰ ਗਿਆ ਸੀ ਤੇ ਇਹਨੂੰ ਅਸੀਂ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ।
ਜਿਹੜਾ ਬੱਚਾ ਹੈਂਡਓਵਰ ਕੀਤਾ।
ਇਹ ਜੀ ਸ਼ਿਵਮ ਸਨ of ਹੈਗਾ ਰਵਿੰਦਰ, ਵਾਸੀ ਇਸਲਾਮਗੰਜ, ਲੁਧਿਆਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਸਟੇਸ਼ਨ ਤੋਂ ਇੱਧਰ ਤੁਰਿਆ ਆਉਂਦਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਂਦਾ। ਇਹਦੋਂ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਲੁਧਿਆਣੇ ਆ ਆਪਣਾ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੀ WhatsApp ਤੇ ਇਹਦਾ ਹੁਲੀਆ ਵਗੈਰਾ ਸਾਰਾ ਕੁਝ ਫੋਟੋ ਪਾਈ ਤੇ ਉਹਨਾਂ ਦੇ ਪਤਾ ਲੱਗਣ ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ। ਇਹਦੇ ਵਾਰਸਾਂ ਨੂੰ ਬਬਲੂ ਇਹਦੇ ਚਾਚਾ ਤੇ ਇਹਦੇ ਮਾਮੇ ਦਾ ਲੜਕਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੂੰ।
ਕਿੰਨੇ ਕੁ ਸਾਲ ਦਾ ਬੱਚਾ, ਕਿਹੜੀ ਕਲਾਸ 'ਚ?
ਇਹ ਬੱਚਾ ਹੈਗਾ 10-11 ਸਾਲ ਦਾ, ਤੀਜੀ ਜਮਾਤ ਚ ਪੜ੍ਹਦਾ, ਮਲਟੀਪਰਪਜ਼ ਸਕੂਲ ਲੁਧਿਆਣਾ।
ਤੇ ਕੀ ਕਾਰਨ ਰਿਹਾ ਘਰ ਦਾ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ, ਕਿਉਂ ਭੱਜਿਆ ਸੀ ਇਹ ਘਰੋਂ?
ਇਹ ਤਾਂ ਬਸ ਆਪਣੀ ਜਿਹੜੀ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਸੇਫ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਇੱਥੇ ਬਹਿ ਕੇ ਇੱਥੇ ਆ ਗਿਆ ਸੀ, ਇਹ ਸਰਹੰਦ ਉਤਰ ਗਿਆ ਸੀ ਤੇ ਇਹਨੂੰ ਅਸੀਂ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ।